हेलो।
रवि भैया, कैसे हैं?
ठीक है जी।
रवि भैया, मैं पद्मजीत मेहता सर के यहाँ से बोल रहा हूँ, मेयर साहब के यहाँ से।
कहाँ से?
पद्मजीत मेहता, मेयर बठिंडा।
हाँ जी सर, हाँ जी, बोलिए।
सर ने बात करनी थी आपके साथ भैया।
करा दो जी।
आपका पूरा नाम क्या है भैया?
हम्म।
पूरा नाम क्या है आपका? रवि क्या है?
दीपक नहीं, मेरा नाम रवि है।
अच्छा, दीपक कौन है फिर?
दीपक मेरे भाई का नाम है।
अच्छा, मैं बात कर रहा हूँ। Hello, hello. Hello.
Hello.
Ravi ji, ਕੀ ਹਾਲ ਹੈ? ਪਦਮਜੀਤ ਬੋਲਦਾ ਮਹਿਤਾ।
ਠੀਕ ਹੈ।
ਆਪਾਂ ਨੂੰ ਇੱਕ ਦਿੱਲੀ ਯੂਨੀਵਰਸਿਟੀ ਤੋਂ ਪੇਮੈਂਟ ਕਰਨੀ ਹੋ ਜਾਏਗੀ ਤੁਹਾਡੇ ਇੱਥੋਂ?
ਨਹੀਂ ਜੀ, ਅਸੀਂ ਬਾਹਰ ਟ੍ਰਾਂਸਫਰ ਕਰਦੇ ਹਾਂ ਵੀਰੇ, ਜਿਵੇਂ ਅਮਰੀਕਾ, ਕੈਨੇਡਾ, ਸਾਡਾ ਬਾਹਰਲਾ ਕੰਮ ਚੱਲਦਾ ਜੀ ਮੇਨ।
ਲੋਕਲ ਕੌਣ ਕਰਦਾ ਇੱਥੋਂ?
ਲੋਕਲ ਤੁਸੀਂ ਲੋਕਲ ਸਟੇਸ਼ਨ ਕੋਲ ਦੁਕਾਨਾਂ ਨੇਗੀਆਂ ਜੀ।
ਕਿਹੜੀ, ਕੋਈ ਨਾਮ ਹੈਗਾ ਆਪਣਾ ਕਿਸੇ ਦਾ?
ਹਾਂਜੀ।
ਕਿਸੇ ਨੰਬਰ ਜਾਂ ਨਾਮ ਹੈਗਾ ਜੀ?
ਨਹੀਂ, ਨੰਬਰ ਤਾਂ ਨਹੀਂ ਮੇਰੇ ਕੋਲ ਹੈਗਾ ਜੀ। ਸਾਹਮਣੇ ਸਟੇਸ਼ਨ ਦੇ ਸਾਹਮਣੇ ਦੋ ਤਿੰਨ ਦੁਕਾਨਾਂ ਹੈਗੀਆਂ।
ਠੀਕ ਹੈ, ਕੋਈ
ਉਹ।
ਕੁਛ ਦਿਨ ਪਹਿਲਾਂ ਮੇਰੇ ਕੋਲੇ ਕਿਸੇ ਆਪਣੇ ਵੀਰ ਭਰਾ ਨੇ ਫੋਨ ਕੀਤਾ ਕਿ ਮੇਰੇ ਨਾਮ ਤੋਂ ਕੁਛ ਪੈਸੇ ਮੰਗੇ ਗਏ ਅਤੇ ਉਹ ਇੱਕ ਫਰੋਡ ਕਾਲ ਸੀਗੀ। ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੂੰਗਾ SSP madam ਦਾ ਅਤੇ ਸਾਰੀ ਪੁਲਿਸ ਪ੍ਰਸ਼ਾਸਨ ਦਾ, ਜਿਨ੍ਹਾਂ ਦੇ ਕਰਕੇ ਉਹ ਸ਼ਰਾਰਤੀ ਅਨਸਰ ਬੜੇ ਹੀ ਘੱਟ ਸਮੇਂ ਦੇ ਵਿੱਚ ਫੜਿਆ ਗਿਆ ਅਤੇ ਉਹਦੇ 'ਤੇ FIR launch ਹੋ ਚੁੱਕੀ ਹੈ। ਮੈਂ ਤੁਹਾਡੇ ਸਾਰਿਆਂ ਦੇ ਚੈਨਲ ਦੇ ਰਾਹੀਂ ਇਹੀ ਦੱਸਣਾ ਚਾਹੁੰਦਾ ਕਿ ਸਾਡੇ ਪਰਿਵਾਰ ਦੀ ਐਸੀ ਕੋਈ ਮਨਸ਼ਾ ਨਹੀਂ, ਇੱਕ ਫਰੋਡ ਕਾਲ ਸੀਗੀ ਅਤੇ ਐਸੀ ਕਾਲ ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਆ ਰਹੀਆਂ। ਸਾਨੂੰ ਹੋਰ ਵੀ ਬਹੁਤ ਕਾਲਸ ਐਸੀਆਂ ਆਈਆਂ ਵੀ ਸਾਡੇ ਨਾਮ ਤੋਂ ਪੈਸੇ ਮੰਗੇ ਜਾ ਰਹੇ। ਅਤੇ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਆਪਦੀ ਕੌਨਫੀਡੈਂਸ਼ੀਅਲ ਇਨਫੋਰਮੇਸ਼ਨ ਪਲੱਸ ਕਿਸੇ ਵੀ ਤਰ੍ਹਾਂ ਦੇ ਪੈਸੇ ਦੀ ਟ੍ਰਾਂਜੈਕਸ਼ਨ ਬਹੁਤ ਹੀ ਧਿਆਨ ਨਾਲ ਕਰੋ ਅਤੇ ਸਾਡੇ ਨਾਮ ਤੋਂ ਕਿਸੇ ਨੂੰ ਕੋਈ ਪੈਸੇ ਨਾ ਦਿਓ, ਨਾ ਇਹ ਗੱਲ ਮੰਨਿਓ ਕਿ ਅਸੀਂ ਫੋਨ ਕੀਤਾ। ਸਾਡੇ ਵੱਲੋਂ ਜਾਂ ਸਾਡੀ ਟੀਮ ਵੱਲੋਂ ਜਾਂ ਸਾਡੇ ਆਫਿਸ ਵੱਲੋਂ ਕੋਈ ਵੀ ਇਸ ਤਰੀਕੇ ਦਾ ਕਾਲ ਤੁਹਾਨੂੰ ਨਹੀਂ ਕਰੇਗਾ ਅਤੇ ਇਹ ਫਰੋਡ ਕਾਲਸ ਚੱਲ ਰਹੀਆਂ ਨੇ। ਆਪਦੇ ਪਰਿਵਾਰ ਨੂੰ ਵੀ ਸੂਚਿਤ ਕਰੋ ਅਤੇ ਸਾਥੀਆਂ ਨੂੰ, ਦੋਸਤਾਂ ਯਾਰਾਂ ਨੂੰ ਵੀ ਸੂਚਿਤ ਕਰੋ ਕਿ ਐਸੀ ਫਰੋਡ ਕਾਲਸ ਤੋਂ ਆਪਾਂ ਬਚ ਕੇ ਰਹੀਏ, ਕਿਉਂਕਿ ਇਹ ਅੱਜ ਕੱਲ੍ਹ ਬਹੁਤ ਜ਼ਿਆਦਾ ਵੱਧ ਚੁੱਕੇ ਆ ਆਪਣੇ ਸ਼ਹਿਰ ਦੇ ਵਿੱਚ। ਮੇਰੇ ਨਾਮ ਤੋਂ, ਮੇਰੇ ਪਰਿਵਾਰ ਦੇ ਨਾਮ ਤੋਂ ਪੈਸੇ ਮੰਗੇ ਜਾ ਰਹੇ ਆ ਅਤੇ ਇਹ ਬਿਲਕੁਲ ਫਰੋਡ ਹੈ। ਬੇਨਤੀ ਕੀਤੀ ਸੀਗੀ ਮੈਡਮ ਨੂੰ, ਮੇਰੇ ਕੋਲੇ ਰਿਕਾਰਡਿੰਗ ਆਈ ਸੀਗੀ। ਇੱਕ ਸਾਡਾ ਬਠਿੰਡਾ ਸ਼ਹਿਰ ਦਾ ਹੀ ਵਾਸੀ ਹੈ, ਬੜਾ ਹੀ ਚੰਗਾ ਨੌਜਵਾਨ। ਉਹਨੇ, ਮੈਂ ਕਦੇ ਉਹਨਾਂ ਨੂੰ ਮਿਲਿਆ ਨਹੀਂ, ਬਟ ਉਹਨਾਂ ਨੇ ਅੱਛਾ ਸਮਝਿਆ ਕਿ ਉਹਨਾਂ ਨੇ ਮੈਨੂੰ ਇਹ ਜਾਣਕਾਰੀ ਦਿੱਤੀ ਵੀ ਮੇਰੇ ਨਾਮ ਤੋਂ ਪੈਸੇ ਮੰਗੇ ਜਾ ਰਹੇ। ਉਹਨਾਂ ਨੂੰ ਮੈਨੂੰ ਫੋਨ ਨੰਬਰ 'ਤੇ ਰਿਕਾਰਡਿੰਗ ਭੇਜੀ ਅਤੇ ਉਹੀ ਰਿਕਾਰਡਿੰਗ ਅਤੇ ਫੋਨ ਨੰਬਰ ਮੈਂ ਪੁਲਿਸ ਪ੍ਰਸ਼ਾਸਨ ਨੂੰ, ਮੈਡਮ ਨੂੰ ਭੇਜੀ ਅੱਗੇ ਅਤੇ ਉਹਨਾਂ ਨੇ ਨਾਲ ਦੀ ਨਾਲ ਹੀ ਐਕਸ਼ਨ ਲੈਂਦੇ ਹੋਏ ਉਹ ਬੰਦੇ ਨੂੰ, ਉੱਤਰਾਖੰਡ ਦਾ ਬੰਦਾ ਸੀਗਾ, ਅਤੇ ਮੋਹਾਲੀ ਤੋਂ ਫੜਿਆ ਗਿਆ।
ਮੇਅਰ ਸਾਹਿਬ, ਤੁਸੀਂ ਕਿਹਾ ਵੀ ਵੱਖ ਵੱਖ ਅਲੱਗ
ਕੀ ਮਾਮਲਾ ਹੈਗਾ ਜੀ?
ਇਹਦੀ ਰਵੀ ਕੁਮਾਰ ਨੇ ਸ਼ਿਕਾਇਤ ਕੀਤੀ ਸੀ ਸਾਡੇ ਕੋਲੇ, ਜਿਹੜਾ ਇੱਥੇ ਬਠਿੰਡਾ ਕੋਤਵਾਲੀ ਕੋਲੇ ਇੱਕ RK money transfer ਦੇ ਨਾਮ ਤੇ ਦੁਕਾਨ ਹੈ, ਉਹਦੇ ਤੇ ਕੰਮ ਕਰਦਾ ਹੈ।
ਠੀਕ ਹੈ ਸਰ।
ਉਹਨੂੰ 19 ਤਰੀਕ ਨੂੰ ਕਰੀਬ 11:15 ਵਜੇ ਫੋਨ ਆਇਆ ਵੀ ਮਹਿਤਾ ਸਾਹਿਬ ਜਿਹੜੇ ਆਪਣੇ ਬਠਿੰਡਾ ਦੇ ਮੇਅਰ ਹੈ, ਵੀ ਮੇਅਰ ਸਾਹਿਬ ਗੱਲ ਕਰਨਗੇ। ਉਸ ਤੋਂ ਬਾਅਦ ਉਹਨੇ ਮੇਅਰ ਸਾਹਿਬ ਦੀ ਆਵਾਜ਼ ਕੱਢ ਕੇ ਤੇ ਇਹਨਾਂ ਤੋਂ ਪੁੱਛਗਿੱਛ ਕਰਨੀ ਸ਼ੁਰੂ ਕੀਤੀ ਵੀ ਤੁਸੀਂ ਕਿੱਥੇ ਫੀਸਾਂ ਭਰਦੇ ਹੋ, ਅਸੀਂ ਇੱਕ ਦਿੱਲੀ ਯੂਨੀਵਰਸਿਟੀ ਦੀ ਫੀਸ ਭਰਨੀ ਹੈ, ਤੁਸੀਂ ਭਰਦੇ ਹੋਗੇ? ਤੇ ਇਹਨੇ ਦੱਸਿਆ ਵੀ ਜੀ ਅਸੀਂ ਇੰਟਰਨੈਸ਼ਨਲ ਟ੍ਰਾਂਜੈਕਸ਼ਨਸ ਕਰਦੇ ਹਾਂ ਤੇ ਲੋਕਲ ਜਿਹੜੇ ਸਕੂਲ, ਕਾਲਜ, ਯੂਨੀਵਰਸਿਟੀਜ਼ ਆ, ਉਹਨਾਂ ਦੀਆਂ ਫੀਸਾਂ ਨਹੀਂ ਭਰਦੇ।
ਤੇ ਕੀ ਕਾਰਵਾਈ ਕੀਤੀ ਗਈ ਸਰ ਇਸ
ਆ ਇਹਦੇ ਤੇ ਜਿਵੇਂ ਪੁਰਾਣੀ IPC ਹੁੰਦੀ ਸੀ, 419, 420 ਦਾ ਪਰਚਾ ਦਰਜ ਕਰਕੇ ਤੇ ਇਹਨੂੰ ਅਰੈਸਟ ਕੀਤਾ ਗਿਆ ਜੀ।
ਤੇ ਪਹਿਲਾਂ ਵੀ ਕੋਈ ਮਾਮਲਾ ਸਰ?
ਹਾਂਜੀ, ਪਹਿਲਾਂ ਕਰੀਬ ਇਹਦੇ ਤੇ 10 ਮਾਮਲੇ ਦਾ 419, 420 ਦੀ ਦਰਜ ਹੈ ਤੇ ਦੋ ਮਾਮਲੇ ਇਹਦੇ ਤੇ ਜੇਲ੍ਹ ਐਕਟ ਦੇ ਵੀ ਦਰਜ ਹੈ ਤੇ ਕਾਫੀ ਵਾਰ ਜੇਲ੍ਹ ਜਾ ਚੁੱਕਿਆ।